ਮੌਕਾ ਦੇ ਰਹੇ ਇਸ ਵਾਰ?
ਅਸੀਂ ਪਹਿਲੇ ਨੰਬਰ ਤੇ ਅਸੀਂ ਅਕਾਲੀ ਹਾਂ। ਅਸੀਂ ਅਕਾਲੀਆਂ ਨੂੰ, ਸਾਨੂੰ 47 ਤੋਂ ਲੈ ਕੇ ਸਾਡਾ ਪਰਿਵਾਰ ਅਕਾਲੀ ਨੂੰ ਵੋਟ ਪਾਉਂਦਾ ਰਿਹਾ। ਐਰਕੀ ਅੰਮ੍ਰਿਤਪਾਲ ਨੂੰ ਵੋਟ ਪਾਉਣੀ। ਸਾਰੇ ਪਰਿਵਾਰ ਨੇ, ਨਗਰ ਨੇ ਵੀ, ਸਾਰੇ ਨਗਰ ਨੂੰ ਵੀ ਆਣੇ ਆਈਆਂ ਨੇ ਵੀ ਅੰਮ੍ਰਿਤਪਾਲ ਨੂੰ ਵੋਟ ਪਾਈਏ। ਇਸੇ ਕਰਕੇ ਆਪਣੇ ਉਹਨੇ ਅੰਮ੍ਰਿਤ ਸੰਸਕਾਰ ਕਰਾਉਂਦਾ ਰਿਹਾ। ਕੋਈ ਵੀ ਇੱਕ ਇੱਕ ਜਾਂ ਦੋ ਜਾਂ ਪੰਜ ਅੰਮ੍ਰਿਤ ਸੰਸਕਾਰ ਕਰਾ, ਉਹਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ। ਜਿਹੜੇ ਮੋਨੇ ਸਨ, ਮੋਨਿਆਂ ਨੂੰ ਵੀ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ, ਠੀਕ ਨਾ? ਉਹਨੇ ਬਹੁਤ ਵਧੀਆ ਲਹਿਰ ਚਲਾਈ, ਉਹਦੇ ਕਾਰਨ ਅਸੀਂ ਉਹਨੂੰ ਵੋਟ ਪਾ ਰਹੇ ਹਾਂ।
ਹਾਂਜੀ, ਨੌਜਵਾਨੋਂ, ਕਿਹਨੂੰ ਮੌਕਾ ਦੇ ਰਹੇ ਇਸ ਵਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਦੇ ਨਗਰ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਆਪਦੇ ਨਗਰ ਵਿੱਚੋਂ ਵੱਧ ਤੋਂ ਵੱਧ ਵੋਟ ਭਾਈ ਅੰਮ੍ਰਿਤਪਾਲ ਨੂੰ ਪਾ ਕੇ ਕਾਮਯਾਬ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਇਹ ਹੈ ਵੀ ਆ ਤੁਹਾਡੀ ਆਵਾਜ਼ ਰਾਜਨੀਤਿਕ ਧਿਰਾਂ ਤੱਕ ਵੀ ਜਾਣੀ ਏ ਤੇ ਮਗਰੋਂ ਉਹਨਾਂ ਕੋਲ ਬੜੇ ਢੰਗ ਤਰੀਕੇ ਨੇ। ਉਹ ਟੀਕਾ ਕੋਈ ਪੰਚੀ ਸਰਪੰਚੀ ਦੇ ਲਾਗੇ, ਕੋਈ ਚੇਅਰਮੈਨੀ ਦਾ ਅਸਰ ਤਾਂ ਨਹੀਂ ਕਰਦਾ?
ਕੋਈ ਲਾਲਚ ਨਹੀਂ ਜੀ, ਬਿਨ ਲਾਲਚ ਤੋਂ ਵੋਟ ਭਾਈ ਅੰਮ੍ਰਿਤਪਾਲ ਨੂੰ ਪਾਵਾਂਗੇ। ਇਸ ਵਾਰ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਹੀ ਰਹੂ।
ਹਾਂਜੀ, ਭਾਈ ਅੰਮ੍ਰਿਤਪਾਲ ਜੀ ਨੂੰ ਵੋਟ ਪਾਵਾਂਗੇ ਜੀ।
ਜੇ ਹਰਪਾਲ ਜੀ ਇਹੋ ਜਿਹਾ ਲਾਲਚ ਹੁੰਦਾ ਤੇ ਅੱਜ ਤੁਹਾਨੂੰ ਅਸੀਂ ਇੱਥੇ ਪਿੰਡ ਨਹੀਂ ਸੱਦਦੇ ਕਦੀ ਵਾਸਤੇ, ਠੀਕ ਹੈ। ਦੂਜੇ ਨੰਬਰ ਤੇ ਤੁਸੀਂ ਗੱਲ ਕੀਤੀ ਵਿਰਸਾ ਸਿੰਘ ਵਲਟੋਹੀਏ ਦੀ। ਵਿਰਸਾ ਸਿੰਘ ਵਲਟੋਹਾ 2-3 ਵਾਰੀ ਐਮਐਲਏ ਬਣਿਆ, ਮੰਤਰੀ ਬਣਿਆ। ਉਹਨੇ ਪੰਜਾਬ ਵਾਸਤੇ ਕੀ ਕੀਤਾ ਜਾਂ ਨਸ਼ੇ ਵਾਸਤੇ ਕੀ ਕੀਤਾ? ਅਸੀਂ ਸਾਰੀ ਅਕਾਲੀ ਦਲ ਨੂੰ ਇਕੱਲੇ ਵਿਰਸਾ ਸਿੰਘ ਵਲਟੋਹੀਆ ਆਂਦਾ ਮੈਂ ਕੁਰਬਾਨੀਆਂ ਕੀਤੀਆਂ, ਤਿੰਗ ਤਿੰਗ ਕੇ ਕਹਿਣ ਡਿਆ ਮੈਂ ਕੁਰਬਾਨੀ ਕੀਤੀ। ਕੁਰਬਾਨੀ ਐਵੇਂ ਥੋੜਾ ਹੁੰਦੀ ਏ। ਲੋਕ ਕਹਿਣ ਤੂੰ ਕੁਰਬਾਨੀ ਕੀਤੀ, ਉਹਨੂੰ ਕੁਰਬਾਨੀ ਅਸੀਂ ਮੰਨਾਂਗੇ। ਆਪਦੇ ਬਾਹਾਂ ਖੜੀਆਂ ਕਰਨ ਵਾਲੇ ਬੰਦੇ ਨੂੰ ਅਸੀਂ ਕੁਰਬਾਨੀ ਨਹੀਂ ਮੰਨਦੇ, ਠੀਕ ਏ। ਹਾਂਜੀ
ਜੀ, ਸਰਦਾਰ ਗੁਰਪਾਲ ਸਿੰਘ ਜੀ, ਕਿਹਨੂੰ ਮੌਕਾ ਦੇ ਰਹੇ ਇਸ ਵਾਰ?
ਇਸ ਵਾਰ ਦਵਾਂ ਭਾਈ ਅੰਮ੍ਰਿਤਪਾਲ ਸਿੰਘ ਨੇ, ਜਿਹੜੇ ਆ ਵਿਦੇਸ਼ਾਂ ਤੋਂ ਚੱਲ ਕੇ ਆਪਣੀ ਧਰਤੀ ਦੇ ਉੱਤੇ ਪੰਜਾਬ ਦੇ ਵਿੱਚ ਨਸ਼ਾ ਇਹਦਾ ਗੁਰਬਤ ਮਚਿਆ, ਹੜ੍ਹ ਮਚਿਆ, ਜਿਹਦੇ ਵਾਸਤੇ ਅਸੀਂ ਬਦਲਾਵ ਲਿਆਂਦਾ ਹੈ ਆਮ ਆਦਮੀ ਪਾਰਟੀ ਦਾ। ਬਦਲਾਵ ਇਸ ਕਰਕੇ ਲਿਆਂਦਾ ਹੈ ਕਿ ਅਸੀਂ ਨਵੀਂ ਪਾਰਟੀ ਨੂੰ ਮੌਕਾ ਦਿੰਦੇ ਹਾਂ ਕਿ ਭੱਜ ਨਾ ਰਾਤ ਦਿਨ ਇੱਕ ਕਰਤਾ। ਮੇਰੇ ਪਿੰਡ ਨੇ ਖੁਦ ਪਤਾ ਨਹੀਂ ਕਿੰਨੇ ਕੁ ਵਲੰਟੀਅਰ ਹੈ ਘੁੱਦੂਵਾਲ ਦੇ ਵਿੱਚ, ਉਹਨਾਂ ਵਿੱਚੋਂ ਇੱਕ ਮੈਂ ਵੀ ਹੈਗਾ ਵਾਂ ਕਿ ਰਾਤ ਦਿਨ ਇੱਕ ਕਰਤਾ। ਗੱਡੀਆਂ ਜਿਹੜਾ ਮੇਰੇ ਵੀਰ ਹਰਜਿੰਦਰ ਸਿੰਘ ਹੋਣੀ ਨਾਲ ਰਹੇ ਸਾਰੇ ਇਕੱਠੇ ਹੀ, 2 ਮਹੀਨੇ ਜੁੱਤੀ ਨਹੀਂ ਪਾਈ ਪੈਰਾਂ 'ਚ, ਭੱਜੇ ਫਿਰ ਰਾਤ ਦਿਨ।
ਨਸ਼ਾ ਘਟਿਆ ਨਹੀਂ?
ਨਸ਼ਾ ਕਿੱਥੇ, ਨਸ਼ੇ ਵਾਸਤੇ ਬਦਲਾਅ ਵਾਸਤੇ ਤੇ ਨਾਲ ਭੱਜੇ।
ਪਿੰਡ 'ਚ ਕਿੰਨਾ ਹੈ ਤੁਹਾਡੇ ਪਿੰਡ 'ਚ ਨਸ਼ਾ ਕਿੰਨਾ?
ਮੈਂ ਨਾ ਬਹੁਤ ਜ਼ਿਆਦਾ, ਜਿੰਨਾ ਸਾਡੇ ਪਿੰਡ ਦੇ ਨਸ਼ਾ ਨਾ, ਸਕੂਲ ਦੇ ਵਿੱਚ ਨਸ਼ਾ, ਐ ਸਕੂਲ ਦੇ ਉਹ ਕਮਰੇ ਦੇ ਵਿੱਚ ਨਸ਼ਾ, ਗੁਰਦੁਆਰੇ ਤੋਂ ਉਹ ਪਰਲੀ ਉੱਥੇ ਸਰਕਾਰੀ ਜਗ੍ਹਾ ਉੱਥੇ ਨਸ਼ਾ, ਉਹ ਸਟੇਡੀਅਮ ਦੇ ਵਿੱਚ ਨਸ਼ਾ, ਕਿੱਥੇ ਕਿੱਥੇ ਨਹੀਂ ਨਸ਼ਾ ਹੈਗਾ। ਕਿੰਨੀ ਵਾਰੀ ਆਪਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੁੰਦੇ ਹੁੰਦੇ ਸੀ, ਮਿੰਨਤਾਂ ਤਰਲੇ ਕਰਨ ਜਾਂਦੇ ਰਹੇ ਕਿ ਨਸ਼ਾ ਕੱਢੋ ਸਾਡੇ ਪਿੰਡ ਤੋਂ, ਗੁਰਬਤ ਕਰੋ, ਗਰੀਬੀ ਕੱਢੋ। ਮੰਨ ਕੇ ਚਲੋ ਜਿਹੜੇ ਬਦਲਾਅ ਵਾਸਤੇ ਹੀ ਨਾਲ ਤੁਰੇ, ਉਹ ਬਦਲਾਅ ਦਾ ਸਾਨੂੰ ਇੱਕ ਵੀ ਨਹੀਂ ਪ੍ਰੂਫ ਮਿਲਿਆ ਕਿ ਇੱਕ ਵੀ ਸੁਧਾਰ ਹੋਇਆ ਹੋਵੇ ਕਦੇ।
ਨਸ਼ਾ ਇਕੱਲੇ ਘੁੱਦੂ ਵਾਲੇ ਵਿੱਚ ਨਹੀਂ ਜੀ, ਨਸ਼ਾ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਪੰਡਾਂ ਨਾਲ ਲੱਭ ਦਿੰਦੇ ਆ ਜਿੰਨਾ ਦੇ ਜੇ ਤੁਸੀਂ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਸਾਰੇ ਪੰਜਾਬ ਦੇ ਵਿੱਚ।
ਦੂਜੇ ਨੰਬਰ ਤੇ ਇਹ ਬੇਨਤੀ ਏ, ਇੱਕ ਫਰੀਦਕੋਟ ਤੋਂ ਇਹ ਬੇਅੰਤ ਸਿੰਘ ਦਾ ਮੇਰਾ ਲੜਕਾ ਦਾ ਸਰਬਜੀਤ ਸਿੰਘ ਹੈ ਨਾ, ਉਹ ਵੀ ਮੰਨ ਲਓ ਵੀ ਆਜ਼ਾਦ ਤੌਰ ਤੇ ਖੜਾ ਹੋਇਆ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ। ਅਸੀਂ ਫਰੀਦਕੋਟ ਦੇ ਵਾਸੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਉਹਨਾਂ ਨੂੰ ਵੋਟ ਪਾ ਕੇ ਤੇ ਉਹਨਾਂ ਨੂੰ ਵੀ ਜਿਤਾਇਆ ਜਾਵੇ, ਕਿਉਂਕਿ ਉੱਥੇ ਜ਼ਿਆਦੇ ਨਚਾਰ ਲੋਕ ਖੜੇ ਹੋਏ ਨੇ, ਜਿਵੇਂ ਕਿ ਹੰਸਰਾਜ ਹੰਸ, ਇੱਕ ਹੋਰ ਕਰਮਜੀਤ ਅਨਮੋਲ ਏ। ਇਹਨਾਂ ਲੋਕਾਂ ਤੋਂ ਤੁਸੀਂ ਕੀ ਉਮੀਦ ਕਰਦੇ ਜਾ ਕੇ ਭਗਵੰਤ ਮਾਨ ਨੂੰ ਬਣਾ ਕੇ ਵੇਖ ਹੀ ਲਿਆ ਆਪਾਂ, ਠੀਕ ਹੈ। ਤੇ ਉਹ ਜਿਹੜੇ ਬੰਦੇ ਕੌਮ ਵਾਸਤੇ ਖੜਦੇ ਨੇ ਉਹਨਾਂ ਨੂੰ ਵੋਟਾਂ ਪਾਓ।